ਤੇ sandeep maheshwari ਦੀ ਜਿਹੜੀ ਲੜਾਈ ਹੋਈ ਆ vivek bindra ਤੇ ਕੰਪਲੇਂਟ ਕਰਵਾਈ ਆ ਉਹਦੀ ਘਰ ਵਾਲੀ ਨੇ ਕਿ ਮੇਰੇ ਨਾਲ ਕੁੱਟਮਾਰ ਕੀਤੀ ਆ, ਠੀਕ ਹੈ। ਦੂਜੇ ਪਾਸੋਂ sandeep maheshwari ਨੇ ਜਿਹੜਾ ਇਲਜ਼ਾਮ ਲਾਇਆ ਕਿ ਇਹ ਸਕੈਮ ਕਰਦਾ ਗਾ ਲੋਕਾਂ ਦੇ ਨਾਲ। ਸਕੈਮ ਕਿਸ ਤਰ੍ਹਾਂ ਦਾ ਕਰਤਾ? ਕਹਿੰਦਾ ਵੀ ਪੰਜ ਸੌ ਕਰੋੜ ਦੀ ਮੇਰੀ ਕੰਪਨੀ ਆ। ਮਤਲਬ ਖਾਲੀ ਮੋਟੀਵੇਸ਼ਨ ਦੇ ਨਾਲ ਬੰਦਾ ਕੁਛ ਨਹੀਂ ਕਰ ਸਕਦਾ ਗਾ, ਜਿਹੜਾ ਨਾਲ ਡਿਸਿਪਲਿਨ ਆ ਉਹ ਡਿਸਿਪਲਿਨ ਚਾਹੀਦਾ ਹੁੰਦਾ ਗਾ। ਮਤਲਬ ਉਹ ਵੇਚ ਕੁਛ ਵੀ ਨਹੀਂ ਰਿਹਾ ਗਾ, ਠੀਕ ਆ। ਕਹਿਣ ਨੂੰ ਉਹਦੀ ਕੰਪਨੀ ਆ। ਮੈਂ ਸਿਰਫ ਗੱਲਾਂ ਦਾ ਕੜਾਹ ਬਣਾ ਕੇ ਤੁਹਾਨੂੰ ਸੁਣਾਉਣਾ ਗਾ ਅਤੇ ਤੁਸੀਂ ਉਹਨੂੰ ਸਿੱਖ ਕੇ ਕੰਮ ਕਰਨਾ ਗਾ। ਇਸ ਤਰ੍ਹਾਂ ਦਾ ਕੁਛ ਆ। ਮੈਂ ਐਗਜ਼ਾਮਪਲ ਨਾਲ ਦੱਸ ਦਿੰਦਾ ਗਾ, ਜਿਵੇਂ ਕਿ ਮੇਰੇ ਕੋਲ ਕੋਈ ਬੰਦਾ ਆਇਆ, ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਆਹ ਰੋਲੈਕਸ ਦੀ ਘੜੀ ਆ ਓਰੀਜਨਲ ਅਤੇ ਮੈਂ ਇਹ ਵੇਚਣੀ ਆ, ਮੈਨੂੰ ਬਹੁਤ ਜ਼ਰੂਰਤ ਆ ਪੈਸੇ ਦੀ ਅਤੇ ਕੰਡੀਸ਼ਨ ਇਹ ਆ ਮੈਂ ਵੇਚਣੀ ਅੱਜ ਹੀ ਆ, ਕੱਲ੍ਹ ਨੂੰ ਨਹੀਂ ਮੈਂ ਦੇਣੀ ਗੀ, ਅੱਜ ਅੱਜ ਹੀ ਮੈਂ ਵੇਚ ਸਕਦਾ ਦਸ ਹਜ਼ਾਰ ਰੁਪਈਏ ਦੀ। ਅਤੇ ਉਹ ਬੰਦਾ ਮੇਰੇ ਤੋਂ ਲੈ ਜਾਂਦਾ ਘੜੀ। ਦੂਜੇ ਦਿਨ ਤੀਜੇ ਦਿਨ ਨੂੰ ਆ ਕੇ ਉਹ ਕਹਿੰਦਾ ਵੀ ਇਹ ਤਾਂ ਘੜੀ ਨਕਲੀ ਆ, ਤੂੰ ਮੈਨੂੰ ਮੜ੍ਹਤੀ ਆ। ਅਤੇ ਮੈਂ ਉਹਦਾ ਗੁੱਟ ਫੜ ਕੇ ਲੈ ਜਾਂਦਾ ਜੀ, ਆ ਜਾ, ਮੈਂ ਤੈਨੂੰ ਸਿਖਾਉਂਦਾ ਗਾ, ਤੈਨੂੰ ਸਾਰਾ ਕੁਛ ਸਮਝਾਉਂਦਾ ਗਾ, ਘੜੀਆਂ ਦਾ ਬਿਜ਼ਨਸ ਕਿਵੇਂ ਕਰਨਾ, ਲੋਕਾਂ ਨੂੰ ਨਕਲੀ ਘੜੀਆਂ ਕਿਵੇਂ ਵੇਚਣੀਆਂ ਹੈ। ਇਸ ਤਰ੍ਹਾਂ ਦਾ ਕੁਛ ਹੋ ਰਿਹਾ ਗਾ, ਯਾਨੀ ਕਿ ਪ੍ਰੋਡਕਟ ਕੁਛ ਵੀ ਨਹੀਂ ਹੈਗਾ, ਗੱਲਾਂ ਦਾ ਤੀਹ ਤੀਹ ਪੈਂਤੀ ਪੈਂਤੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਬੰਦੇ ਤੋਂ ਫੀਸ ਲਈ ਜਾਂਦੀ ਆ ਬਿਜ਼ਨਸ ਕੋਰਸਾਂ ਦੇ ਨਾਮ 'ਤੇ। ਅਤੇ ਬਿਜ਼ਨਸ ਕੋਰਸ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਕਿ ਗੱਲਾਂ ਦਾ ਕੜਾਹ ਬਣਾ ਕੇ ਬੰਦੇ ਦੇ ਦਿਮਾਗ 'ਚ ਪਾ ਅਤੇ ਉਹ ਬਿਜ਼ਨਸ ਦੇ ਵਿੱਚ ਐਕਸਪਰਟ ਬਣ ਜਾਊਗਾ, ਠੀਕ ਹੈ। ਵੱਡੇ ਵੱਡੇ ਕਾਲਜ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਜਿਹੜੀਆਂ ਤਿੰਨ ਤਿੰਨ ਸਾਲ ਦੇ ਜਿਹੜੇ ਬਿਜ਼ਨਸ ਦੇ ਕੋਰਸ ਹੁੰਦੇ ਆ, ਉਹ ਨਾਲ ਦੀ ਨਾਲ ਚੀਜ਼ਾਂ ਨੂੰ ਕਰਕੇ ਦਿਖਾਉਂਦੇ ਆ। ਸਾਰੀਆਂ ਚੀਜ਼ਾਂ ਨੂੰ ਸਮਝਾਉਣ ਦੇ ਵੱਖਰੇ ਤਰੀਕੇ ਹੁੰਦੇ, ਐਵੇਂ ਨਹੀਂ ਉੱਥੇ ਇੰਨੀਆਂ ਇੰਨੀਆਂ ਫੀਸਾਂ ਹੁੰਦੀਆਂ। ਪਰ ਇਹ ਬੰਦਾ ਇਕੱਲਾ ਮੋਟੀਵੇਸ਼ਨ ਦਾ ਬਣਾ ਕੇ, ਝੂਠੇ ਸੁਪਨੇ ਦਿਖਾ ਕੇ ਲੋਕਾਂ ਨੂੰ ਕਿ ਇੰਨੇ ਸਾਲਾਂ 'ਚ ਐਂ ਹੋ ਜੂ, ਐਂ ਹੋ ਜੂ, ਗਰੋਥ ਐਂ ਹੋ ਜੂ, ਕਰੋੜਪਤੀ, ਅਮੀਰਪਤੀ, ਫਲਾਨਾਪਤੀ, ਬੰਦੇ ਨੂੰ ਯਾਨੀ ਕਿ ਬ੍ਰੇਨ ਵਾਸ਼ ਕਰਕੇ ਉਹਨਾਂ ਤੋਂ ਪੈਸੇ ਲੈ ਲੈਣੇ ਆ। ਇਹ ਚੀਜ਼ 'ਤੇ sandeep maheshwari ਬੋਲ ਪਿਆ। ਉਹਨੇ ਆਪਦੇ ਬੰਦੇ ਭੇਜੇ ਹੋਣੇ ਆ ਜਾਂ ਉਹਦੇ ਕੋਲ ਕੋਈ ਠੱਗਿਆ ਹੋਇਆ ਉੱਥੇ ਕੋਈ ਆਇਆ ਹੋਊਗਾ। ਉਹ ਕਹਿੰਦਾ ਵੀ ਉਹ ਤਾਂ ਐਂ ਆ, ਸਿਰਫ ਗੱਲਾਂ ਦੇ ਨਾਲ ਬੰਦਾ ਬਿਜ਼ਨਸ ਥੋੜ੍ਹਾ ਸਿੱਖ ਜਾਂਦਾ ਗਾ। ਉਹ ਉਹਨੇ ਗੱਲ ਉਹਦਾ ਨਾਂ ਨਹੀਂ ਲਿਆ ਸੀਗਾ ਆਪਦੀ ਵੀਡੀਓ ਦੇ ਵਿੱਚ ਵੀ ਐਂ ਐਂ ਕਰਕੇ ਉਹ ਆ, ਅਤੇ ਉਹ ਆਪਦੇ ਆਪ ਹੀ ਫੀਲਿੰਗ ਚੱਕ ਗਿਆ ਵੀ ਇਹ ਮੈਨੂੰ ਕਹਿੰਦਾ ਗਾ, ਕਿਉਂਕਿ ਚੋਰ ਨੂੰ ਡਰ ਹੁੰਦਾ। ਅਤੇ ਦੂਜੇ ਦਿਨ ਜਾਣੀ ਕਿ ਕੱਲ੍ਹ ਵਿਆਹ ਹੋਇਆ ਹੈ, ਦੂਜੇ ਦਿਨ ਆਪਦੀ ਘਰ ਵਾਲੀ ਨਾਲ ਉਹਦੀ ਕੁੱਟਮਾਰ ਹੋ ਗਈ। ਯਾਨੀ ਕਿ ਦੂਜਿਆਂ ਨੂੰ ਤਾਂ ਮੋਟੀਵੇਸ਼ਨ ਕਰਦਾ ਬੰਦਾ, ਖੁਦ ਦੀ ਲਾਈਫ 'ਤੇ ਕੋਈ ਕੰਟਰੋਲ ਨਹੀਂ ਹੈਗਾ। ਇਹ ਸਾਰੀ ਸਟੋਰੀ ਆ ਸੰਦੀਪ ਦੀ ਅਤੇ ਜਿਹੜਾ vivek bindra ਦੀ। ਹੁਣ ਤੁਸੀਂ ਆਪ ਆਈਡੀਆ ਲਾ ਲਓ ਇਹਨਾਂ 'ਚੋਂ ਕਿਹੜਾ ਸਹੀ ਆ ਅਤੇ ਕਿਹੜਾ ਗਲਤ ਆ।